ਕਿਹੜੀ ਕਲਾਸ ਆ? ਪਹਿਲੀ। ਥੋੜਾ ਥੋੜਾ ਹੌਸਲਾ ਅੱਗੇ ਵੱਧਦਾ ਹੈ ਜੀ ਚੰਗੀਆਂ ਚੀਜ਼ਾਂ ਨਾਲ।
ਹਾਂਜੀ ਹਾਂ, ਚੰਗੇ ਜੀ ਹਾਂ।
ਇਸ ਲਈ ਦਰਸ਼ਕੋ, ਇਸ ਤਰ੍ਹਾਂ ਦੀਆਂ ਕੰਮ ਦੀਆਂ ਵੀਡੀਓ ਨੂੰ ਵੱਧ ਸ਼ੇਅਰ ਕਰਦਿਆ ਕਰੋ। ਮੁੰਡਾ ਜੀ ਪਿੰਡ ਬੰਗੀ ਦੀਪਾ ਦਾ, ਪਹਿਲਾਂ ਵੀ ਆਪਾਂ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਆ ਤੇ ਜਿਹੜੇ ਹਰ ਹਫਤੇ ਬੱਚਿਆਂ ਨੂੰ ਡਾਈਟ ਦੇਣ ਲਈ ਜਿੱਦੇ ਇਹ ਕ੍ਰਾਸ ਕੰਟਰੀ ਲਗਾਉਂਦੇ ਆ, ਮਤਲਬ ਵੱਧ ਭੱਜਦੇ ਦੌੜਦੇ ਆ, ਜ਼ੋਰ ਵੱਧ ਲਾਉਂਦੇ ਆ, ਉਹਦੇ ਇਹਨਾਂ ਨੂੰ ਡਾਈਟ ਦੇਣ ਲਈ ਸਪੈਸ਼ਲ ਹਰ ਹਫਤੇ ਇੱਕ ਅਪੀਲ ਕੀਤੀ ਗਈ ਸੀ ਤੇ ਉਹ ਅਪੀਲ ਦਾ ਅਸਰ ਇਹ ਹੋਇਆ ਵੀ ਪਿੰਡ ਦੇ ਵਿੱਚੋਂ ਸਹਿਯੋਗੀ ਜਿਹੜੇ ਮਿੱਤਰ ਨੇ, ਲੋਕ ਨੇ ਪਿੰਡ ਦੇ, ਉਹ ਇੱਥੇ ਹਿੱਸਾ ਪਾਉਣ ਲਈ ਪਹੁੰਚੇ ਹੋਏ ਨੇ ਤੇ ਅੱਜ ਵੀ ਜਿਹੜੀ ਬੱਚਿਆਂ ਨੂੰ ਡਾਈਟ ਦਿੱਤੀ ਗਈ ਆ, ਇਹਨਾਂ ਨੂੰ ਖਾਣ ਲਈ ਆਂਡੇ ਦਿੱਤੇ ਗਏ ਆ ਤੇ ਬਿਸਕਟ ਵਗੈਰਾ ਤੇ ਹੋਰ ਚੀਜ਼ਾਂ, ਪਨੀਰ ਵੀ ਨਾਲ ਦਿੱਤਾ ਹੋਇਆ। ਅੱਛਾ, ਇਹ ਪਨੀਰ ਆ। ਅਮ ਹਾਂਜੀ, ਇਹ ਪਨੀਰ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਤੇ ਇੱਕ ਨਾਲ ਲਿਖਣ ਲਈ ਪੈਨ ਵੀ ਦਿੱਤੇ ਹਨਾ। ਤੇ ਇਹ ਜਿਹੜੀ ਡਾਈਟ ਆਈ ਹੋਈ ਆ, ਇਹਦੇ ਬਾਰੇ ਵੀ ਥੋੜ੍ਹੀ ਗੱਲ ਕਰਾਂਗੇ, ਕਿਹਦੇ ਵੱਲੋਂ ਭੇਜੀ ਗਈ ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਨਿੰਮਾ ਫੌਜੀ ਜਿਹੜੇ ਸਪਾਂਸਰ ਪਹਿਲਾਂ ਇਹਨਾਂ ਨੇ ਜਰਸੀਆਂ ਕੀਤੀਆਂ ਤੇ ਸ਼ੁਰੂ ਤੋਂ ਲੈ ਕੇ ਸਹਿਯੋਗ ਆ, ਉਹ ਵੀ ਅੱਜ ਆਏ ਹੋਏ ਆ, ਛੁੱਟੀ ਆਏ ਹੋਏ ਆ, ਉਹਨਾਂ ਦਾ ਵੀ ਸਵਾਗਤ ਆ। ਤੇ ਗਗਨ ਜੀ, ਦੱਸੋ ਇਹ ਅੱਜ ਬਾਰੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਜਿਹੜੀ ਅੱਜ ਦੀ ਹਫ਼ਤਾਵਾਰ ਲੜੀ ਅਨੁਸਾਰ ਸੇਵਾ ਭੇਜੀ ਹੈ, ਇਹ ਮੁੰਡਾ ਬਿਨੋਦ ਸਿੰਘ, ਬਲਵੀਰ ਸਿੰਘ ਦੋਨੋਂ ਬ੍ਰਦਰ ਨੇ। ਇਹਨਾਂ ਨੇ ਆਪਣੇ ਦਸਵੰਧ ਦੇ ਵਿੱਚੋਂ ਇਹ ਸੇਵਾ ਪਹੁੰਚਾਈ ਹੈ ਬੱਚਾ ਦੇ ਵੈਜ ਲਈ ਤਾਂ ਪਨੀਰ ਹੈ ਤੇ ਨਾਨ ਵੈਜ ਲਈ ਐਗ ਨੇ ਤੇ ਬਿਸਕੁਟ ਦੀ ਸੇਵਾ ਭੇਜੀ ਹੈ। ਅਸੀਂ ਮੇਰੀ ਪੂਰੀ ਟੀਮ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ, ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਇਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ। ਮੇਰੀ ਪੂਰੀ ਟੀਮ ਨੇ ਅਪੀਲ ਪਾਈ ਸੀ, ਉਸ ਅਪੀਲ ਦਾ ਬਹੁਤ ਵਧੀਆ ਅਸਰ ਹੋਇਆ ਭੁੱਲਰ ਜੀ।
ਹਾਂਜੀ।
ਤੇ ਸਾਡੇ ਬੱਚਿਆਂ ਨੂੰ ਆਏ ਹਫਤੇ ਡਾਈਟ ਹੁੰਦੀ ਹੈ ਤੇ ਕਈ ਬੰਦੇ ਐਡ ਆ ਸਾਡੇ ਨਾਲ ਤੇ ਆਪਣੇ ਨਾਂ ਲਿਖਵਾ ਚੁੱਕੇ ਆ ਤੇ ਹਫਤਾਵਾਰੀ ਡਾਈਟ ਲਈ ਤਿਆਰ ਨੇ।
ਅਹ ਜੋ ਅੱਜ ਡਾਈਟ ਦਿੱਤੀ ਗਈ ਆ, ਪਿੰਡ ਦੇ ਵਿੱਚੋਂ ਸਹਿਯੋਗ ਕੀਤਾ ਜਿਹੜੇ ਵੀਰ ਨੇ ਆਪਣੇ ਨਾਲ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਬਲਵੀਰ ਸਿੰਘ।
ਕੀ ਕੰਮ ਕਰਦੇ ਹੋ ਤੁਸੀਂ?
ਬਜਾਜ ਫਾਈਨਾਂਸ 'ਚ ਲੱਗਿਆ ਗਾ ਤੇ ਲੋਨ ਲੋਨ ਕਰ ਦਿਆਂਗੇ।
ਅੱਛਾ ਜੀ। ਪ੍ਰਾਈਵੇਟ ਕੰਮ ਆ?
ਹਾਂ, ਪ੍ਰਾਈਵੇਟ ਹੀ ਪ੍ਰਾਈਵੇਟ ਹੀ ਆ ਜਾਂਦਾ ਜੀ।
ਅੱਛਾ ਜੀ। ਤੇ ਇਹ ਇਹਦੇ ਬਾਰੇ ਕਦੋਂ ਕੁ ਪਤਾ ਲੱਗਾ ਤੁਹਾਨੂੰ ਜਿਹੜਾ ਬੱਚਿਆਂ ਨੂੰ ਡਾਈਟ ਦੇਣ ਬਾਰੇ?
ਹੋ ਗਿਆ ਮਹੀਨਾ ਕੁ ਹੋ ਗਿਆ ਪਤਾ ਲੱਗੇ ਨੂੰ।
ਅੱਛਾ ਜੀ।
ਅਤੇ ਵਧੀਆ ਲੱਗਦਾ ਮਤਲਬ ਕਿ ਬੱਚੇ ਆਉਂਦੇ ਹੈਗੇ, ਖੇਡਦੇ ਆ ਅਤੇ ਦੇਖਣ 'ਚ ਵੀ ਵਧੀਆ ਲੱਗਦਾ ਹੈਗਾ ਵੀ ਵੀ ਅੱਗੇ ਕਾਮਯਾਬ ਹੋਣਗੇ ਬੱਚੇ।
ਹਾਂਜੀ।
ਤੇ ਇਹਦੇ ਵਿੱਚ ਮੰਨ ਲਓ ਹਰ ਹਫਤੇ ਜਿਹੜੇ ਇਹ ਕ੍ਰਾਸ ਕੰਟਰੀ ਕਰਦੇ ਨਾ, ਇਹਦੀ ਡਾਈਟ ਬਾਰੇ ਮੰਨ ਲਓ ਜਿਹੜੀ ਅਪੀਲ ਕੀਤੀ ਸੀ ਆਪਾਂ, ਉਹ ਤੋਂ ਬਾਅਦ ਹੀ ਤੁਹਾਡਾ ਮਤਲਬ ਮਨ ਬਣਿਆ ਇਹਦੇ ਵਿੱਚ ਹਿੱਸਾ ਪਾਉਣ ਲਈ।
ਹਾਂਜੀ। ਹਾਂ, ਉਹ ਤੋਂ ਬਾਅਦ ਹੀ ਮਨ ਬਣੇਗਾ। ਹਾਂ ਜੀ।
ਇਹ ਪ੍ਰਾਈਵੇਟ ਨੌਕਰੀ ਕਰਦੇ ਆ ਜੀ ਆਪਣੀ ਇੱਕ, ਤੇ ਉਹਦੇ ਵਿੱਚੋਂ ਵੀ ਜਿਹੜੀ ਆਪਦੀ ਹੱਕ ਦੀ ਕਮਾਈ ਆ ਉਹਦੇ ਚੋਂ ਬੱਚਿਆਂ ਦੇ ਨਾਲ ਮੰਨ ਲਓ ਸਾਂਝੀ ਕੀਤੀ ਆ, ਉਹ ਇੱਕ ਤਰ੍ਹਾਂ ਦੀ ਸੇਵਾ ਹੀ ਆ ਇਹ। ਜ਼ਰੂਰਤਮੰਦਾਂ ਨੂੰ ਮੌਕੇ 'ਤੇ ਜਿਹੜੀ ਚੀਜ਼ ਮਿਲ ਜੇ ਉਹੀ ਬਿਲਕੁਲ ਸੱਚੀ ਸੇਵਾ ਹੁੰਦੀ ਆ। ਤੇ ਬਲਵੀਰ ਸਿੰਘ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਤੇ ਜਿਹੜਾ ਉਪਰਾਲਾ ਕੀਤਾ ਇਹਦੇ।
ਬਸ ਵੀ ਵਧੀਆ ਲੱਗਦਾ ਵੀ ਜਵਾਕ ਕਾਮਯਾਬ ਹੋਣਗੇ, ਨਸ਼ੇ ਪੱਤਿਆਂ ਤੋਂ ਦੂਰ ਰਹਿਣਗੇ ਅਤੇ ਸਕਸੈਸਫੁਲ ਰਹਿਣਗੇ ਅਤੇ ਚੰਗਾ ਖੇਡਣਗੇ ਅਤੇ ਅੱਗੇ ਜਾ ਕੇ ਵ ਓਲੰਪ ਓਲੰਪਿਕ 'ਚ ਜਾਣਗੇ, ਵਧੀਆ ਲੱਗਦਾ ਵੀ ਨੈਸ਼ਨਲ ਪੱਧਰ 'ਤੇ ਖੇਡਣਗੇ।
ਹਾਂਜੀ। ਜਾਂ ਇਹ ਜਿਹੜੇ ਸਮਾਜ ਸੇਵੀ ਬੰਦੇ ਆ ਜੀ ਪਿੰਡ ਦੇ ਵਿੱਚੋਂ ਪਹਿਲਾਂ ਵੀ ਸਹਿਯੋਗ ਦਿੰਦੇ ਰਹੇ ਆ, ਉਹਨਾਂ ਦਾ ਕਰਕੇ ਹੀ ਇਹ ਜਿਹੜੀ ਅਕੈਡਮੀ ਆ ਇਹ ਮੰਨ ਲਓ ਬਿਨਾਂ ਕਿਸੇ ਪੇਮੈਂਟ, ਬਿਨਾਂ ਪੈਸੇ ਤੋਂ ਚੱਲ ਰਹੀ ਆ। ਜਿਹੜੇ ਟ੍ਰੇਨਿੰਗ ਦੇ ਰਹੇ ਆ ਉਹਨਾਂ ਨੂੰ ਵੀ ਕੋਈ ਪੈਸੇ ਨਹੀਂ, ਜੇ ਬੱਚਿਆਂ ਤੋਂ ਵੀ ਕੋਈ ਪੈਸੇ ਨਹੀਂ ਲਏ ਆ ਤੇ ਲਏ ਜਾਂਦੇ ਇਹਦੇ ਤੇ, ਮਤਲਬ ਇਹ ਲੋਕਾਂ ਦੇ ਸਹਿਯੋਗ ਕਰਕੇ ਹੀ ਚੱਲ ਰਹੀ ਆ। ਤੁਹਾਡਾ ਧੰਨਵਾਦ ਜੀ। ਨਾਲ ਜਸਪਾਲ ਬਾਬਾ ਜੀ ਨੇ, ਇਹ ਵੀ ਇੱਥੇ ਸਿਖਾਉਂਦੇ ਨੇ, ਮੰਨ ਲਓ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ। ਤੇ ਅੱਜ ਦੀ ਡਾਈਟ ਬਾਰੇ ਥੋੜ੍ਹਾ ਦੱਸ ਦਿਓ ਜੀ ਗੱਲਬਾਤ।
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅ, ਫੌਜੀ ਫਿਜ਼ੀਕਲ ਫਿਟ ਅਕੈਡਮੀ ਵੱਲੋਂ ਅ, ਭਰਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹਨਾ, ਜਿਹਨੇ ਇੱਕ ਮਤਲਬ ਕਿ ਆਪਦਾ ਕ- ਕੰਮਕਾਰ ਦੇ ਵਿੱਚੋਂ ਹਨਾ, ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਤੇ ਮਤਲਬ ਕਿ ਬੱਚਿਆਂ ਵਾਸਤੇ ਪੈਨ ਹਨਾ, ਪੜ੍ਹਾਈ ਵਾਸਤੇ ਤੇ ਬਿਸਕੁਟ, ਜਿਹੜੇ ਬੱਚੇ ਮਤਲਬ ਕਿ ਐਗ ਵਗੈਰਾ ਨਹੀਂ ਖਾਂਦੇ ਤੇ ਉਹਨਾਂ ਨੂੰ ਸੋਇਆਬੀਨ ਦਾ ਪਨੀਰ ਦਿੱਤਾ ਗਿਆ ਹੈਗਾ।
ਅੱਛਾ ਜੀ।
ਤੇ ਵਧੀਆ ਮਤਲਬ ਕਿ ਸਹਿਯੋਗ ਮਿਲ ਰਿਹਾ ਜੀ ਸਾਨੂੰ ਪਿੰਡ ਵੱਲੋਂ। ਤੇ ਇਹੀ ਬੇਨਤੀ ਹੈ ਆਪਣੀ ਦਾ ਜੀ, ਮਤਲਬ ਕਿ ਜਿੱਦਾਂ ਅ, ਤਕਰੀਬਨ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹਨਾ, ਬੱਚਿਆਂ ਦਾ ਜਾਂ ਨੌਜਵਾਨ ਪੀੜ੍ਹੀ ਜਿਹੜੀ ਕਿਸ ਪਾਸੇ ਜਾ ਰਹੀ ਹੈ ਹਨਾ, ਤੇ ਇਹਨਾਂ ਭਰਾਵਾਂ ਨੂੰ ਵਧੀਆ ਲੱਗਿਆ ਵੀ ਮਤਲਬ ਕਿ ਵਧੀਆ ਕਰ ਰਹੇ ਆ ਬੰਦੇ ਯਾਰ ਹਨਾ, ਸਹੀ ਪਾਸੇ ਬੱਚੇ ਜਾਣਗੇ ਤਾਂ ਆਉਣ ਵਾਲਾ ਭਵਿੱਖ ਹੈ ਜਿਹੜਾ ਉਹ ਵਧੀਆ ਰਹੂਗਾ।
ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਦੀ ਮਤਲਬ ਕਿ ਇਹ ਤਕਰੀਬਨ ਇਹ ਜਿਹੜਾ ਬੰਦਾ ਸਹੀ ਸੋਚ ਰੱਖਦਾ ਮੇਰੇ ਹਿਸਾਬ ਨਾਲ ਉਹੀ ਬੰਦਾ ਇਹ ਮਤਲਬ ਕਿ ਅ, ਹਾਂਜੀ ਹਾਂ, ਉਹੀ ਬੰਦਾ ਇੰਨਾ ਮਤਲਬ ਕਿ ਉਪਰਾਲਾ ਕਰਨ ਦੀ ਸੋਚਦਾ ਹੈਗਾ।
ਪਹੁੰਚ ਕਰਦਾ ਇੱਥੇ। ਹੂੰ।
ਨਹੀਂ ਤਕਰੀਬਨ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹਨਾ, ਆ ਬੰਦਾ ਆਪਣਾ ਆਪਣਾ ਇੰਜੋਏ ਕਰਕੇ।
ਹਾਂ ਜੀ, ਹੁਣ ਇਹ ਬਾਈ ਵੀ ਮੰਨ ਲਓ ਪ੍ਰਾਈਵੇਟ ਨੌਕਰੀ ਕਰਦਾ ਜਿਵੇਂ, ਤੇ ਜਾਂ ਖਰਚੇ ਮੰਨ ਲਓ ਪੈਸੇ ਹਰ ਇੱਕ ਦਾ ਮੰਨ ਲਓ ਬਰਾਬਰ ਹੀ ਚੱਲਦਾ ਕੰਮ, ਵੱਧ ਕੋਈ ਇੰਨਾ ਜ਼ਿਆਦਾ ਹੈ ਨਹੀਂ ਕੋਈ।
ਹਾਂਜੀ ਹਾਂ, ਹਾਂਜੀ ਹਾਂ, ਬਰਾਬਰ ਜੀ ਚੱਲਦਾ ਕੰਮ। ਤੇ ਪਰ ਫਿਰ ਵੀ ਭਰਾ ਨੇ ਮਤਲਬ ਕਿ ਇੰਨਾ ਸਹਿਯੋਗ ਦਿੱਤਾ ਸਾਨੂੰ, ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਬੱਚਿਆਂ ਵੱਲੋਂ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਬਾਈ ਦਾ।
ਇਹ ਜਿਹੜੇ ਮੰਨ ਲਓ ਸੇਵਾ ਦੇ ਤੌਰ 'ਤੇ ਲਾ ਇਹ ਚੀਜ਼ ਨੂੰ ਗਿਣੋ ਆਪਾਂ ਵੀ ਬੰਦੇ ਦਾ ਆ ਵੀਡੀਓ ਦੇਖ ਕੇ ਲਾ ਲਓ ਜਾਂ ਇੱਕ ਡੇਢ ਸਾਲ ਦੀ ਜਿਹੜੀ ਇਹਨਾਂ ਦੀ ਮਿਹਨਤ ਆ ਸਿਖਾਉਣ ਵਾਲਿਆਂ ਦੀ ਤੇ ਸਿੱਖਣ ਵਾਲਿਆਂ ਦੀ, ਇਹ ਦੇ ਇਹਨੂੰ ਇਹ ਪਹਿਲ ਜਿਹੜੀ ਇਹਨਾਂ ਨੇ ਕੀਤੀ ਹੈ, ਇਹਨੂੰ ਦੇਖ ਕੇ ਪਿੰਡ ਦੇ ਵਿੱਚ ਜਿਹੜੇ ਲੋਕ ਆ ਗਏ ਉਹਨਾਂ ਦਾ ਆਟੋਮੈਟਿਕ ਹੀ ਜੀਅ ਕਰਦਾ ਹੈਗਾ ਵੀ ਆਪਾਂ ਇਹਦੇ ਵਿੱਚ ਚੰਗੇ ਕੰਮ 'ਚ ਹਿੱਸਾ ਪਾਈਏ। ਜਿਵੇਂ ਬਾਈ ਬਲਵੀਰ ਸਿੰਘ ਨੇ ਅੱਜ ਮੰਨ ਲਓ ਉਹਨਾਂ ਦਾ ਦਿਲ ਕੀਤਾ, ਦੋ ਚਾਰ ਪੰਜ ਦਿਨ ਪਹਿਲਾਂ ਉਹਨਾਂ ਨੇ ਆਪਦਾ ਨਾਮ ਲਿਖਵਾਇਆ, ਦੱਸਿਆ, ਤਾਂ ਹਰ ਹਫਤੇ ਜਿਵੇਂ ਇਹਨਾਂ ਨੇ ਭੱਜਣ ਜਾਣਾਗਾ, ਅੱਜ ਇਹ ਕ੍ਰਾਸ ਕੰਟਰੀ ਲਾ ਕੇ ਆਏ ਆ ਤੇ ਉਸ ਮੁਤਾਬਕ ਇਹਨਾਂ ਨੂੰ ਡਾਈਟ ਦੇਤੀ। ਜਿਹੜੇ ਕੋਈ ਆਂਡੇ ਖਾ ਸਕਦੇ ਆਂਡੇ ਆ, ਜਿਹੜੇ ਕੋਈ ਨਹੀਂ ਖਾ ਸਕਦੇ ਉਹਨਾਂ ਨੂੰ ਸੋਇਆਬੀਨ ਦਾ ਪਨੀਰ ਆ ਤੇ ਜਾਂ ਹੋਰ ਚੀਜ਼ਾਂ ਜ਼ਰੂਰਤ ਦੀਆਂ। ਤਾਂ ਇਹ ਵੀਡੀਓ ਜਿਹੜੀਆਂ ਅਸੀਂ ਬਣਾ ਰਹੇ ਆ, ਸਾਨੂੰ ਵੀ ਖੁਸ਼ੀ ਵਾਲੀ ਗੱਲ ਹੁੰਦੀ ਆ ਵੀ ਮੰਨ ਲਓ ਇਹਦਾ ਥੋੜ੍ਹਾ ਥੋੜ੍ਹਾ ਹੌਸਲਾ ਅੱਗੇ ਵੱਧਦਾ ਹੈ ਜੀ ਚੰਗੀਆਂ ਚੀਜ਼ਾਂ ਨਾਲ।
ਹਾਂਜੀ ਹਾਂ, ਚੰਗੇ ਜੀ ਹਾਂ।
ਇਸ ਲਈ ਦਰਸ਼ਕੋ, ਇਸ ਤਰ੍ਹਾਂ ਦੀਆਂ ਕੰਮ ਦੀਆਂ ਵੀਡੀਓ ਨੂੰ ਵੱਧ ਸ਼ੇਅਰ ਕਰਦਿਆ ਕਰੋ। ਤੇ ਜੇਕਰ ਹੋਰ ਵੀ ਕੋਈ ਪਿੰਡ ਦੇ ਵਿੱਚੋਂ ਮੰਨ ਲਓ ਇਸ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦਾ ਤਾਂ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ, ਗਗਨ ਨਾਲ ਕਰ ਸਕਦਾ, ਜਸਪਾਲ ਨਾਲ ਕਰ ਸਕਦਾ, ਜਾਂ ਜਿਹੜੇ ਨੰਬਰ ਸਾਰੇ ਪਿੰਡ ਕੋਲੇ ਹੈਗੀ ਆ। ਤੇ ਵਧੀਆ ਉਪਰਾਲਾ, ਤੇ ਦੁਬਾਰਾ ਫਿਰ ਬਾਈ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਹਾਂ, ਬਹੁਤ ਧੰਨਵਾਦ ਕੀਤਾ ਜਾਂਦਾ ਬਾਈ ਦਾ, ਔਰ ਸਭ ਤੋਂ ਵੱਡਾ ਧੰਨਵਾਦ ਭੁੱਲਰ ਸਾਹਿਬ ਤੁਹਾਡਾ ਕੀਤਾ ਜਾਂਦਾ। ਨਹੀਂ ਅੱਜ ਕੱਲ੍ਹ ਤਕਰੀਬਨ ਦੇਖਿਆ ਛੋਟੇ ਛੋਟੇ ਯੂਟਿਊਬਰ ਵੀ ਮਤਲਬ ਕਿ ਹਨਾ ਜਿੱਦਾਂ ਵਧੀਆ ਉਹਨਾਂ ਦੇ ਫੋਲੋਵਰ ਆ ਜਾਂ ਸਬਸਕ੍ਰਿਪਸ਼ਨ ਵਧੀਆ ਗਈ, ਉਹ ਬੰਦੇ ਤਕਰੀਬਨ ਅੱਜ ਕੱਲ੍ਹ ਪੜਦੇ ਨਾ ਪੈਸੇ ਦੀ ਗੱਲ ਕਰਦੇ ਆ।
ਹੂੰ ਅੱਛਾ,
ਤੇ ਤੁਸੀਂ ਮਤਲਬ ਕਿ ਬਹੁਤ ਸਾਨੂੰ ਇਸ ਗੱਲ ਦਾ ਮਾਣ ਵੀ ਆ ਤੇ ਤੁਹਾਡਾ ਬਹੁਤ ਹੀ ਧੰਨਵਾਦ ਕਰਦੇ ਆ ਵੀ ਤੁਸੀਂ ਹਨਾ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਸਾਡੀ ਅਪੀਲ ਨੂੰ ਜਿਹੜੀ ਲੋਕਾਂ ਤੱਕ ਪਹੁੰਚਾ ਰਹੇ ਹੋ। ਬਹੁਤ ਧੰਨਵਾਦ ਕੀਤਾ ਜਾਂਦਾ ਬਾਈ ਦਾ।
ਨਹੀਂ ਕੋਈ ਗੱਲ ਨਹੀਂ, ਇਹਦਾ ਬੱਚਿਆਂ ਦਾ ਕੰਮ।
ਆਉਣ ਵਾਲੇ ਟੂਰਨਾਮੈਂਟ ਸਨਮਾਨ ਹੈ ਕੱਪ ਵੱਲੋਂ ਸਾਡੀ ਪੂਰੀ ਟੀਮ
ਹਾਂ, ਉਧਰ ਬਾਬੇ ਨੂੰ ਵੀ ਦਿਖਾ ਦੇ, ਤੈਨੂੰ ਵਿੱਚ ਖੜਾਉਣਾ ਜੀ।
ਦੱਸ ਦੇ ਗਿਆ ਜੇ ਆਉਣ ਵਾਲੇ ਟੂਰਨਾਮੈਂਟ।
ਤੇ ਹਾਂਜੀ ਹਾਂ, ਜਿੱਦਾਂ ਹੁਣ ਆਪਣਾ ਕਬੱਡੀ ਕੱਪ ਆਉਣ ਵਾਲੇ ਸਮੇਂ 'ਚ ਆਪਾਂ ਕਰਵਾ ਰਹੇ ਹੈਗੇ, ਤੇ ਕਬੱਡੀ ਕੱਪ ਦੇ ਉੱਤੇ ਮਤਲਬ ਕਿ ਅਸੀਂ ਵੀ ਸੋਚਿਆ ਵੀ ਬਾਈ ਦਾ ਹਨਾ ਸਨਮਾਨ ਅਸੀਂ ਕਰਾਂਗੇ ਭਰਾ ਦਾ, ਤੇ ਬਹੁਤ ਸਹਿਯੋਗ ਦੇ ਰਿਹਾ ਬਾਈ ਸਾਡਾ।
ਧੰਨਵਾਦ ਜੀ।
ਧੰਨਵਾਦ।
ਇਹ ਬੱਚਿਆਂ ਦੀਆਂ ਹੀ ਖਾਸ ਵੀਡੀਓ ਇਹ ਬਣਾਈ ਜਾਂਦੀ ਹੈ ਜੀ। ਨਸ਼ਿਆਂ ਦੀ ਗੱਲ ਹਰ ਕੋਈ ਕਰਦਾ, ਮੰਨ ਲਓ ਸਰਕਾਰਾਂ ਵੀ ਕਰਦੀਆਂ, ਲੋਕ ਵੀ ਕਰਦੇ ਹੈਗੇ, ਪਰ ਉਹਦੇ ਵਿੱਚ ਮਤਲਬ ਕੁਛ ਇੱਕ ਦੋ ਬੰਦੇ ਹੁੰਦੇ ਆ ਜਿਹੜੇ ਅੱਗੇ ਵੱਧ ਕੇ ਕੰਮ ਕਰਦੇ ਆ। ਤੇ ਪਹਿਲਾਂ ਵੀ ਆਪਾਂ ਕਈ ਵਾਰੀ ਗੱਲ ਕਰੀਏ, ਇੱਕ ਡੇਢ ਸਾਲ ਹੀ ਹੋ ਗਿਆ ਵੀ ਇਹਨਾਂ ਦੋ ਚਾਰ ਜਣਿਆਂ ਨੇ, ਪੰਜ ਜਣਿਆਂ ਨੇ ਉਹ ਕੰਮ ਕਿਰਾਂ ਸ਼ੁਰੂ ਕਰਿਆ, ਤਿੰਨ ਚਾਰ ਜਵਾਕ ਆਉਣ ਲੱਗੇ ਆ। ਫਿਰ ਹੌਲੀ ਹੌਲੀ ਪਿੰਡ ਦੇ ਲੋਕਾਂ ਨੂੰ ਜਾਂ ਆਂਢੀਆਂ ਗੁਆਂਢੀਆਂ ਨੂੰ ਯਕੀਨ ਹੋ ਗਿਆ ਵੀ ਆਪਾਂ ਵੀ ਆਪਦੇ ਜਵਾਕ ਭੇਜਿਆ ਕਰੀਏ। ਇਹ ਇਸ ਤਰ੍ਹਾਂ ਕਰ ਕਰਕੇ ਡੇਢ ਸਾਲ ਦੇ ਵਿੱਚ, ਪੌਣੇ ਦੋ ਸਾਲਾਂ ਦੇ ਵਿੱਚ ਅੱਸੀ, ਪਚਾਸੀ, ਨੱਬੇ ਬੱਚੇ ਹੋ ਗਏ, ਪੱਚੀ ਤੀਹ ਲੜਕੀਆਂ ਜਿਹੜੀਆਂ ਖੇਡਣ ਆਉਂਦੀਆਂ ਨੇ ਇੱਥੇ। ਤਾਂ ਇਹ ਜਿਹੜਾ ਇਹਨਾਂ ਨੇ ਵਧੀਆ ਤਰੀਕੇ ਦਾ ਕੰਮ ਕਰਿਆ ਗਾ ਤੇ ਲੜਕੀਆਂ ਜਿਵੇਂ ਆਉਂਦੀਆਂ ਖੇਡਣ, ਉਹਨਾਂ ਨੂੰ ਸੇਫਟੀ ਸਿਕਿਉਰਿਟੀ, ਕੋਈ ਰੌਲਾ ਰੱਪਾ ਨਹੀਂ। ਤਾਂ ਇੱਕ ਡੇਢ ਦੋ ਸਾਲਾਂ ਦੇ ਵਿੱਚ, ਦੋ ਸਾਲਾਂ ਦੇ ਵਿੱਚ ਲੋਕਾਂ ਨੂੰ ਮਤਲਬ ਯਕੀਨ ਹੋ ਗਿਆ, ਇਹਨਾਂ 'ਤੇ ਵਿਸ਼ਵਾਸ ਬਣ ਗਿਆ। ਤੇ ਤਾਂ ਕਰਕੇ ਇਹ ਜਿਹੜੀਆਂ ਆਹ ਚੀਜ਼ਾਂ ਇੱਥੇ ਪਈਆਂ ਆਪਾਂ ਨੂੰ ਟੇਬਲ 'ਤੇ ਦਿਖ ਰਹੀਆਂ, ਇਹ ਉਸ ਵਿਸ਼ਵਾਸ ਕਰਕੇ ਆਈਆਂ ਉੱਥੇ। ਤੇ ਇਹ ਨਹੀਂ ਤਾਂ ਮੁੱਲ ਵੀ ਆਪਾਂ ਚੀਜ਼ਾਂ ਖਰੀਦ ਸਕਦੇ ਹੋ, ਪਰ ਇਹ ਆਪਦੀ ਆਪ ਆਪਦੇ ਦਿਲੋਂ ਬੰਦੇ ਦਾ ਦਿਲ ਕਰਦਾ ਵੀ ਮੈਂ ਉੱਥੇ ਜਾ ਕੇ ਯੋਗਦਾਨ ਪਾਵਾਂ। ਤਾਂ ਕਰਕੇ ਇਹ ਜਿਹੜਾ ਕੰਮ ਆ ਸਹਿਯੋਗੀਆਂ ਨਾਲ ਵੀ ਚੱਲਦਾ, ਜਿਹੜੇ ਪਹਿਲ ਕਰਦੇ ਉਹਨਾਂ ਨਾਲ ਵੀ ਚੱਲਦਾ। ਤੇ ਵੀਡੀਓ ਕਿਸ ਤਰ੍ਹਾਂ ਲੱਗੀ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਸਾਰਿਆਂ ਦਾ ਧੰਨਵਾਦ।
ਚਲੋ ਆਊਗਾ ਨਾ ਸ਼ਾਮ ਨੂੰ, ਆਊਗਾ ਨਾ ਸ਼ਾਮ ਨੂੰ। ਚੱਲ ਮੈਂ ਪੁੱਛ ਨਾ, ਉਹ ਆਉਂਦਾ ਹੀ ਹੁੰਦਾ ਸ਼ਾਮ ਨੂੰ ਡੇਲੀ।
ਕਲਾਸ ਕਿਹੜੀ?
ਪਹਿਲੀ ਕਲਾਸ।